ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਰ ਸੇਵਾ ਕਿਲ੍ਹਾ ਆਨੰਦਗੜ੍ਹ, ਜਿੱਥੇ ਕਿ ਸੰਤ ਮਹਾਂਪੁਰਸ਼ ਤਪਸਵੀ ਰੂਹ ਬਾਬਾ ਸੇਵਾ ਸਿੰਘ, ਉਹਨਾਂ ਤੋਂ ਬਾਅਦ ਬਾਬਾ ਭਾਗ ਸਿੰਘ, ਬਾਬਾ ਲਾਭ ਸਿੰਘ, ਬਾਬਾ ਭਲਵਾਨ ਜੀ ਤੇ ਬਾਬਾ ਲਾਭ ਸਿੰਘ ਜੀ ਹੁਣੀ, ਜਿਨ੍ਹਾਂ ਨੇ ਕਿ 10 ਪੁਲ ਬੇਲੇ ਦੇ ਵਿੱਚ ਇਲਾਕੇ ਦੇ ਵਿੱਚ ਬਣਾਏ ਹੈ। ਉਹਨਾਂ ਤੋਂ ਉਪਰੰਤ ਬਾਬਾ ਸੁੱਚਾ ਸਿੰਘ ਜੀ ਗੱਦੀ ਤੇ ਹੈ। ਸਾਹਮਣੇ ਤੁਸੀਂ ਡੈਮੋ ਬਣੀ ਦੇਖ ਸਕਦੇ ਹੈ, ਅਨੰਦਪੁਰ ਸਾਹਿਬ ਤੋਂ ਗੜਸ਼ੰਕਰ ਰੋਡ। ਇਸ ਤਰ੍ਹਾਂ ਦਾ ਇਹ 4 ਲਾਈਨ ਰੋਡ ਬਣਨਾ, ਸਾਈਡਾਂ ਤੇ ਬੂਟੇ ਵੀ ਲੱਗਣੇ ਆ ਤੇ ਕੰਮ ਬੜੇ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ। ਬਾਬਾ ਸਤਨਾਮ ਸਿੰਘ ਜੀ ਦੀ ਰਹਿਨੁਮਾਈ ਹੇਠ ਜਿਹੜਾ ਲਗਾਤਾਰ ਕਾਰਜ ਹੈ, ਬੜੀ ਬੜੀਆਂ ਮਸ਼ੀਨਾਂ, ਪੋਕਲੈਨ, ਜੇਸੀਬੀਆਂ ਕੰਮ ਲੱਗੀਆਂ ਹੋਈਆਂ ਹੈ। ਇਸ ਦੇ ਨਾਲ ਦੀ ਨਾਲ ਜਿਹੜਾ ਸਾਹਮਣੇ ਡੈਮੋ ਤੋਂ ਰਸਤਾ ਗਿਆ ਤਾਂ ਖਰਾਲਗੜ੍ਹ ਸਾਹਿਬ ਨੂੰ, ਉਹ ਵੀ ਮਹਾਂਪੁਰਸ਼ਾਂ ਵੱਲੋਂ ਸੰਗਤਾਂ ਦੇ ਕਹਿਣ ਦੇ ਉੱਤੇ ਚੌੜਾ ਕਰ ਦਿੱਤਾ, ਕਿਉਂਕਿ ਉੱਥੇ ਵੀ ਕਹਿੰਦੇ ਬੱਸ ਆਉਂਦੀ ਤੀ ਤਾਂ ਕਾਰਨ ਨੂੰ ਬੈਕ ਹੋਣਾ ਪੈਂਦਾ ਤਾ ਤੇ ਲੜਾਈਆਂ ਦਾ ਕਾਰਨ ਤਾਂ ਉਹ ਵੀ ਰਸਤਾ ਖੋਲ੍ਹਿਆ ਗਿਆ ਹੈ। ਆਉਣੇ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਮਹਾਂਪੁਰਸ਼ ਲੁੱਕ ਵੀ ਪਾ ਦੇਣ, ਕਿਉਂਕਿ ਕਾਹਨਪੁਰ ਖੂਹੀ ਤੋਂ ਜੇ ਗੱਲ ਕਰੀਏ ਸੇਖੋਵਾਲ ਦੀ, ਉਹ ਵੀ ਰੋਡ ਮਹਾਂਪੁਰਸ਼ ਬਾਬਾ ਲਾਭ ਸਿੰਘ ਜੀ ਹੁਣਾਂ ਦੇ ਟਾਈਮ 'ਚ ਬਣਿਆ ਹੈ। ਤੇ ਜੋ ਆਹ ਰੋਡ ਹੈ, ਜਿੱਥੇ ਕਿ 10 ਪੁਲਾਂ ਦੀ ਸੇਵਾ ਹੈ, ਉਸ ਦੇ ਨਾਲ ਸਕੂਲ ਕਾਲਜਾਂ ਦੀ ਸੇਵਾ ਹੈ, ਗੁਰਦੁਆਰਾ ਦਰਬਾਰ ਸਾਹਿਬ ਸ਼੍ਰੀ ਕੇਸਗੜ੍ਹ ਸਾਹਿਬ ਤੇ ਬਕਾਲਾ ਸਾਹਿਬ, PGI ਲੰਗਰ ਦੀ ਸੇਵਾ, ਅਨੇਕਾਂ ਸੇਵਾਵਾਂ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਦੇ ਹਿੱਸੇ ਆਈਆਂ ਹੈ। ਤੇ ਬਹੁਤ ਵੱਡਾ ਕਾਰਜ ਹੈ ਜਿਹੜਾ ਰੋਡ ਦੀ ਸੇਵਾ। ਇੱਧਰ ਗੜ੍ਹਸ਼ੰਕਰ ਹੈ, ਦੁਆਬੇ ਨੂੰ ਰੋਡ ਮਿਲਾਉਂਦਾ ਹੈ, ਤੇ ਇੱਧਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਪਤਾਲਪੁਰੀ ਸਾਹਿਬ ਤੇ ਹਿਮਾਚਲ ਪ੍ਰਦੇਸ਼ ਤੇ ਮਾਤਾ ਨੈਣਾ ਦੇਵੀ, ਬਾਬਾ ਬਾਲਕ ਨਾਥ ਪੀਰ ਨਿਗਾਹ ਆਦਿ ਰੋਡਾਂ ਨੂੰ ਜੋੜਦਾ ਹੈ। ਸੋ ਦੋਸਤੋ, ਬਹੁਤ ਵੱਡੇ ਖਰਚੇ ਹੈ। ਪਰ ਕਿਲੋਮੀਟਰ ਬਾਬਾ ਜੀ ਨਾਲ ਜਿਹੜੀ ਗੱਲ ਹੋਈ ਹੈ, ਪਿਛਲੀਆਂ ਵੀਡੀਓ ਵਿੱਚ ਵੀ ਮੈਂ ਦੱਸਿਆ ਹੈ ਕਿ 5 ਕਰੋੜ ਦਾ ਖਰਚਾ, ਹੁਣ ਤੱਕ 10 ਕਰੋੜ ਜਿਹੜਾ ਇਸ ਰੋਡ ਦੇ ਉੱਤੇ ਲੱਗ ਚੁੱਕਿਆ। ਅੱਜ ਨਿਸ਼ਾਨ ਵੀ ਜਿਹੜੇ ਲੱਗ ਚੁੱਕੇ ਆ ਸੈਂਟਰ ਦੇ, ਸੈਂਟਰ ਚੋਂ 40 ਫੁੱਟ ਮੇਰਾ ਖਿਆਲ ਹੈ ਜਿਹੜਾ ਰੋਡ ਇੱਧਰ ਇਹ ਪੂਰਾ ਕਰਨਾ ਇਹਨਾਂ ਨੇ। 40 ਫੁੱਟ ਲੁੱਕ ਹੈ ਜਿਹੜੀ, 60 ਫੁੱਟ ਇਹ ਉਹ ਗਾਹਾਂ ਤੱਕ ਆ ਜਾਂਦਾ ਹੈ। ਤੇ ਤੁਸੀਂ ਆ ਥੱਲੇ ਡੂੰਘਾ ਵੀ ਦੇਖ ਸਕਦੇ, ਕਾਫੀ ਥੱਲੇ ਡਾਊਨ ਹੈ, 7-7 8-8 ਫੁੱਟ ਜਿਹੜੀ ਭਰਤੀ ਪੈ ਰਹੀ ਹੈ ਇਸ ਟਾਈਮ। ਤੇ ਬਹੁਤ ਵੱਡੇ ਖਰਚੇ ਆ, ਜਿੱਥੇ ਕਿ ਮਸ਼ੀਨਾਂ, ਜੇਸੀਬੀਆਂ, ਪੋਕਲੈਨਾਂ ਲੱਗੀਆਂ ਹੋਈਆਂ, ਇੱਧਰ ਗੱਡੀਆਂ ਮਾਲ ਲਿਆ ਵੀ ਰਹੀਆਂ ਹੈ। ਬਹੁਤ ਜੰਗੀ ਪੱਧਰ ਤੇ ਕੰਮ ਚੱਲ ਰਿਹਾ। ਨਿਸ਼ਾਨ ਲੱਗੇ, ਉਹ ਵੀ ਤੁਹਾਨੂੰ ਅੱਜ ਅਸੀਂ ਦੱਸਦੇ, ਜਿਹੜੇ ਇੰਜੀਨੀਅਰਾਂ ਦੁਆਰੇ ਨਿਸ਼ਾਨ ਰੋਡ ਦੇ ਲੱਗੇ ਹੈ ਤੇ ਮੇਰਾ ਖਿਆਲ ਮੀਟਰ ਵੀ ਲਿਖੇ ਗਏ ਹੈ। ਇਸ ਹਿਸਾਬ ਨਾਲ ਇਹ ਸੈਂਟਰ ਜਿਹੜਾ ਕੱਢਿਆ ਗਿਆ ਰੋਡ ਦਾ, 5 ਫੁੱਟ ਡਿਵਾਈਜ਼ਰ, 40 ਫੁੱਟ ਜਿਹੜੀ ਲੁੱਕ ਪੈਣੀ ਹੈ, 5 ਫੁੱਟ ਉਸ ਤੋਂ ਗਾਹਾਂ। ਸੋ ਬਹੁਤ ਵਧੀਆ ਰੋਡ, ਖਾਲਸੇ ਦੇ ਜਨਮ ਸਥਾਨਾਂ ਨੂੰ ਜਾਣੇ ਵਾਲਾ ਰੋਡ, ਅਨੰਦਪੁਰ ਸਾਹਿਬ ਤੋਂ ਗੜਸ਼ੰਕਰ ਰੋਡ, ਬੰਗਿਆਂ ਰੋਡ ਦੀਆਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਬਾਬਾ ਸਤਨਾਮ ਸਿੰਘ ਜੀ ਹੁਣੀ ਕਰਾ ਰਹੇ ਹੈ ਤੇ ਇਸ ਸੇਵਾ ਦੇ ਮਹਾਕੁੰਭ ਦੇ ਵਿੱਚ ਜ਼ਰੂਰ ਯੋਗਦਾਨ ਪਾਵੋ। ਬਾਬਾ ਜੀ ਦੇ ਬੰਦੇ ਆ ਨਾਲ ਜਿੱਥੇ ਘਾਟੇ ਦਾ ਸੈਂਟਰ ਬਣਦਾ ਉੱਥੇ ਖੜ੍ਹੇ ਆ ਜਿਹੜੇ ਕਾਰਾਂ ਵਾਲੇ ਆ, ਤੁਸੀਂ ਦੇਖ ਸਕਦੇ ਹੋ। ਅੱਗੇ ਟੂਰਿਸਟ ਇੱਧਰ ਨੂੰ ਆਉਂਦਾ ਨਹੀਂ ਤਾਂ, ਪਰ ਹੁਣ ਜਿਹੜੀਆਂ ਕਾਰਾਂ ਹੈ ਲਗਾਤਾਰ ਆ ਰਹੀਆਂ ਹੈ। ਜਦੋਂ ਇਹ ਰੋਡ ਬਣ ਜਾਣਾ ਹੈ ਤੇ ਬਹੁਤ ਵਧੀਆ ਟ੍ਰੈਫਿਕ ਕੰਟਰੋਲ ਹੋ ਜਾਣੀ ਹੈ। ਸੋ ਆਓ ਮਹਾਂਪੁਰਸ਼ਾਂ ਦਾ ਸਾਥ ਦਈਏ। ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਬਾਬਾ ਸਤਨਾਮ ਸਿੰਘ ਜੀ, ਬੁਲਾਓ ਫਤਿਹ। ਦਾਸ ਹਰਪਾਲ ਸਿੰਘ ਪਾਲੀ ਕਾਹਨਪੁਰ ਖੂਹੀ ਤੋਂ। ਲਗਾਤਾਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਚੈਨਲ ਨੂੰ ਫੋਲੋ ਕਰਿਓ। ਹਰਪਾਲ ਸਿੰਘ ਪਾਲੀ ਕਾਹਨਪੁਰ ਖੂਹੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।